ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਨਹੀਂ ਤੇ
ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਸੁਣਦੀ। ਹਰਪਾਲ ਚੀਮਾ ਵਿੱਤ ਮੰਤਰੀ, ਜਿਨ੍ਹਾਂ ਨੇ ਸਾਨੂੰ ਕਈ ਵਾਰ ਮੀਟਿੰਗਾਂ ਦੇ ਵਿੱਚ ਟਾਈਮ ਵੀ ਦਿੱਤਾ ਨਹੀਂ, ਉੱਠ ਕੇ ਚਲੇ ਗਏ ਕਿ ਮੇਰੇ ਕੋਲ ਸਮਾਂ ਨਹੀਂ ਹੈਗਾ, ਮੇਰੀ ਕੋਈ ਜ਼ਰੂਰੀ ਮੀਟਿੰਗ ਆ ਗਈ। ਸੋ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਹੁੰਦੀਆਂ, ਅਸੀਂ ਬਹੁਤ
ਕੱਚੇ ਮੁਲਾਜ਼ਮਾਂ ਪਾਤੜਾ ਦਿੜ੍ਹਬਾ ਰੋਡ ਤੇ ਧਰਨਾ ਲਾ ਕੇ ਸਰਕਾਰ ਤੇ ਲਾਏ ਧੋਖਾ ਕਰਨ ਦੇ ਇਲਜ਼ਾਮ। ਕੱਚੇ ਅਧਿਆਪਕਾਂ ਵੱਲੋਂ ਪਾਤੜਾ ਦਿੜ੍ਹਬਾ ਨੈਸ਼ਨਲ ਹਾਈਵੇ ਜਾਮ ਕਰਦਿਆਂ ਸਰਕਾਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਅੱਠ ਹਜ਼ਾਰ ਸੱਤ ਸੌ ਛੱਤੀ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਐਲਾਨ ਕੀਤਾ ਗਿਆ ਸੀ, ਉਸ ਵਿੱਚ ਕੋਈ ਸਚਾਈ ਨਹੀਂ ਹੈ। ਉਹ ਐਲਾਨ ਸਿਰਫ ਫਲੈਕਸ ਬੋਰਡ ਐਲਾਨ ਸਨ, ਕਿਉਂਕਿ ਪੱਕੇ ਮੁਲਾਜ਼ਮਾਂ ਨੂੰ ਕਈ ਤਰ੍ਹਾਂ ਦੇ ਭੱਤੇ ਮਿਲਦੇ ਹਨ। ਸਰਕਾਰ ਵੱਲੋਂ ਉਹਨਾਂ ਦੀ ਸਿਰਫ ਤਨਖਾਹਾਂ ਵਿੱਚ ਵਾਧਾ ਕੀਤਾ ਗਿਆ ਹੈ, ਜੋ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਹਨ। ਧਰਨੇ ਤੇ ਬੈਠੇ ਮੁਲਾਜ਼ਮ ਬੁਲਾਰੇ ਨੇ ਕਿਹਾ ਕਿ ਉਹਨਾਂ ਦੇ ਇੱਕ ਸਾਥੀ ਇੰਦਰਜੀਤ ਸਿੰਘ ਵੱਲੋਂ ਮਾਨਸਾ ਵਿਖੇ ਪਿਛਲੇ ਛੇ ਮਹੀਨੇ ਤੋਂ ਵੀ ਵੱਧ ਸਮੇਂ ਤੋਂ ਪਾਣੀ ਵਾਲੀ ਟੈਂਕੀ ਉੱਪਰ ਬੈਠ ਕੇ ਆਪਣੀਆਂ ਮੰਗਾਂ ਖਾਤਰ ਆਵਾਜ਼ ਉਠਾਈ ਜਾ ਰਹੀ ਹੈ, ਪਰ ਮੁੱਖ ਮੰਤਰੀ ਸਾਹਿਬ ਨੂੰ ਉਹ ਮੁਲਾਜ਼ਮ ਦਿਖਾਈ ਨਹੀਂ ਦੇ ਰਿਹਾ। ਇੰਦਰਜੀਤ ਸਿੰਘ ਅੱਜ ਵੀ ਕੜਾਕੇ ਦੀ ਠੰਡ ਵਿੱਚ ਪਾਣੀ ਵਾਲੀ ਟੈਂਕੀ ਤੇ ਬੈਠ ਕੇ ਉਹਨਾਂ ਦੇ ਹੱਕਾਂ ਖਾਤਰ ਆਵਾਜ਼ ਚੁੱਕ ਰਿਹਾ ਹੈ। ਤੁਸੀਂ ਵੇਖ ਰਹੇ ਹੋ Sanatandarshan Samachar।
Tarsem Singh ਜੀ।
ਤਰਸੇਮ ਜੀ, ਜੋ ਅੱਜ ਇਹ ਧਰਨਾ ਲੱਗ ਰਿਹਾ, ਇਹਨੂੰ ਕਿਸ ਤੋਂ ਕੀ ਕਿੰਨਾ ਕੁ ਜਾਇਜ਼ ਮੰਨਦੇ ਹੋ?
ਇਹ ਜਾਇਜ਼ ਨਹੀਂ ਹੈਗਾ ਜੀ, ਕਿਉਂਕਿ ਇਹ ਆਮ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਨੇ। ਤੇ ਜਿਹੜੀ ਗੱਲ ਹੈ, ਚੀਮੇ ਦੀ ਕੋਠੀ ਘੇਰੋ ਜਾ ਕੇ, ਜੇ ਭਗਵੰਤ ਮਾਨ ਦੇ ਘਰ ਨੂੰ ਜਾ ਕੇ ਘੇਰੋ, ਉੱਥੇ ਜਾ ਕੇ ਇਹਨਾਂ ਦਾ ਹੱਲ ਹੋਊਗਾ।
ਕਿੰਨੇ ਸਮੇਂ ਤੋਂ ਖੜੇ ਹੋ ਤੁਸੀਂ ਉਰੇ?
ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਹੋ ਤੁਸੀਂ?
ਅਸੀਂ ਤਿੰਨ ਚਾਰ ਘੰਟੇ ਤੋਂ ਲਗਾਤਾਰ ਖੜੇ ਆ ਜੀ।
ਕਿੱਥੋਂ ਆ ਰਹੇ ਹੋ?
ਅਸੀਂ ਆ ਰਹੇ ਦਿੱਲੀ ਤੋਂ ਜੀ। ਅਸੀਂ ਪੰਪ ਤੇ ਜਾਣਾ ਜੀ ਮਲੇਰਕੋਟਲੇ।
ਅੱਛਾ ਜੀ, ਕੀ ਕੰਮ ਕਰਦੇ ਹੋ?
ਤੇ ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਡਰਾਈਵਰੀ ਕਰਦੇ ਜੀ।
ਅੱਜ ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਕਿ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਖਬਾਰਾਂ ਦੇ ਇਸ਼ਤਿਹਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਇੱਕ ਸਰਕਾਰ ਵੱਲੋਂ ਪੋਸਟਰ ਜਾਰੀ ਕੀਤੇ ਗਏ ਸੀ, ਜਿਸ 'ਚ ਲਿਖਿਆ ਗਿਆ ਸੀ ਸਤਾਸੀ ਸੌ ਛੱਤੀ ਕੱਚੇ ਮੁਲਾਜ਼ਮ ਸਰ- ਪੰਜਾਬ ਸਰਕਾਰ ਨੇ ਪੱਕੇ ਕੀਤੇ। ਇਹ ਉਹ ਮੁਲਾਜ਼ਮ ਨੇ ਜਿਹੜੇ ਸਰਕਾਰ ਨੇ ਪੱਕੇ ਕੀਤੇ ਨੇ, ਪਰ ਉਹ ਸਿਰਫ ਬੋਰਡਾਂ, ਕਾਗਜ਼ਾਂ ਤੇ YouTube ਤੇ ਤੇ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲਾਂ ਤੇ ਪੱਕੇ ਹੋਏ ਨੇ। ਹਕੀਕਤ ਦੇ ਵਿੱਚ ਇਹਨਾਂ ਕੋ ਇੱਕ ਵਿੱਚੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ। ਤਾਂ ਉਹਦਾ ਕਾਰਨ ਕੀ ਆ ਕਿ ਪੱਕੇ ਮੁਲਾਜ਼ਮ ਨੂੰ ਕਈ ਤਰ੍ਹਾਂ ਦੇ ਭੱਤੇ ਲੱਗਦੇ ਨੇ ਤੇ ਉਹ ਫਿਰ ਜਾ ਕੇ ਪੱਕਾ ਹੁੰਦਾ ਤੇ ਉਹਦੀ ਸ਼ਿਓਰਟੀ ਹੁੰਦੀ ਆ ਕਿ ਭੱਤੇ ਨੂੰ ਉਹਨੂੰ ਤੇ ਉਸ ਤੋਂ ਬਾਅਦ ਜਦੋਂ ਉਹ ਪੈਨਸ਼ਨ ਲੱਗੂਗੀ, ਜਦੋਂ ਉਹ ਨੌਕਰੀ ਪੂਰੀ ਕਰਕੇ ਜਾਣਗੇ ਰਿਟਾਇਰਮੈਂਟ ਤੇ। ਤੇ ਸਾਨੂੰ ਇਦਾਂ ਦੀ ਇਸ ਵਿੱਚ ਕੋਈ ਤਜਵੀਜ਼ ਨਹੀਂ, ਸਿਰਫ ਤੇ ਸਿਰਫ ਨਿਗੁਣੀ ਤਨਖਾਹ ਵਧਾ ਦਿੱਤੀ ਗਈ ਆ ਤੇ ਉਸੇ ਨੂੰ ਸਰਕਾਰ ਕਹਿੰਦੀ ਆ ਕਿ ਤੁਸੀਂ ਮੰਨ ਲਓ ਕਿ ਅਸੀਂ ਪੱਕੇ ਕਰਤੇ। ਇਹ ਇੱਕ ਤਰ੍ਹਾਂ ਦਾ ਨਜਾਇਜ਼ ਢੰਗ ਨਾਲ ਸਾਨੂੰ ਪੱਕੇ ਕਰਨ ਲਈ ਕਿ ਮੰਨ ਕਹਿ ਰਹੇ ਹੋ ਤੁਸੀਂ ਮੰਨ ਲਓ, ਪਰ ਜਦ ਕਿ ਇਹਦੇ ਵਿੱਚ ਇੱਕ ਵੀ ਪੱਕੇ ਮੁਲਾਜ਼ਮ ਵਾਲੀ ਕੋਈ ਵੀ ਫੈਸਿਲਿਟੀ, ਜਿਹੜੀ ਸਹੂਲਤ ਸਾਨੂੰ ਨਹੀਂ ਦਿੱਤੀ ਜਾ ਰਹੀ। ਉਸ ਦੇ ਰੋਸ ਵਜੋਂ ਸਾਡਾ ਵੀਰ ਇੰਦਰਜੀਤ ਸਿੰਘ ਮਾਨਸਾ ਤੇਰਾਂ ਜੂਨ ਤੋਂ ਲਗਾਤਾਰ ਖੁਰਾਣੇ ਪਿੰਡ ਦੀ ਟੈਂਕੀ, ਜੋ ਕਿ ਸੀਐਮ ਸਾਹਿਬ ਤੋਂ ਸਿਰਫ ਕਿਲੋਮੀਟਰ ਦੀ ਦੂਰੀ ਤੇ ਹੈ, ਸੀਐਮ ਦੀ ਰਿਹਾਇਸ਼ ਤੋਂ ਕਿਲੋਮੀਟਰ ਦੀ ਦੂਰੀ ਤੇ, ਉੱਥੇ ਬੈਠੇ ਨੇ। ਤੇ ਤੁਸੀਂ ਇਹ ਦੇਖੋ ਵੀ ਜੂਨ ਦੀ ਕਿੰਨੀ ਤਪਦੀ ਧੁੱਪ ਹੁੰਦੀ ਆ ਤੇ ਅਸੀਂ ਏਸੀ ਕੂਲਰ ਲਾ ਕੇ ਅੰਦਰ ਕਮਰੇ 'ਚ ਬਹਿੰਦੇ ਆ ਤੇ ਵੀਹ ਸੌ ਫੁੱਟ ਦੀ ਉਚਾਈ ਤੇ ਬੈਠਾ ਰਿਹਾ। ਕਿੰਨੀਆਂ ਬਰਸਾਤਾਂ ਲੰਘੀਆਂ, ਉਹ ਵੀਰ ਨੇ ਆਪਣੇ ਪਿੰਡੇ ਤੇ ਹੰਢਾਈਆਂ। ਤੇ ਉਸ ਤੋਂ ਬਾਅਦ ਹੁਣ ਇੰਨੀ ਅੱਤ ਦੀ ਸਰਦੀ, ਜਿੱਥੇ ਅੱਠ ਡਿਗਰੀ, ਪੰਜ ਡਿਗਰੀ, ਸਾਢੇ ਤਿੰਨ ਡਿਗਰੀ ਵੀ ਜਿਹੜਾ ਵਾ ਮੌਸਮ ਦਰਜ ਕੀਤਾ ਗਿਆ ਵਾ ਤੇ ਉਸ ਤਾਪਮਾਨ ਦਰਜ ਕੀਤਾ ਗਿਆ, ਉਸ ਦੱਸੋ ਤੁਸੀਂ ਦੇਖੋ ਇੰਨੀ ਠੰਡ ਦੇ ਵਿੱਚ ਸਾਡਾ ਵੀਰ ਉੱਤੇ ਬੈਠਾ। ਸਰਕਾਰ ਕੋਈ ਮਸਲੇ ਦਾ ਹੱਲ ਹੀ ਨਹੀਂ ਕਰਨਾ ਚਾਹੁੰਦੀ। ਇਹ ਸੀਐਮ ਜੋ ਭਗਵੰਤ ਮਾਨ ਕਹਿੰਦੀ ਹੈ, ਸਰਕਾਰ ਕਹਿੰਦੀ ਕਿ ਅਸੀਂ ਆਮ ਆਦਮੀ ਦੀ ਸਰਕਾਰ ਆ, ਤੁਹਾਡੀ ਸਰਕਾਰ ਤੁਹਾਡੇ ਦੁਆਰ ਤੇ, ਉਹਨਾਂ ਦੇ ਦੁਆਰ ਤੇ ਅਸੀਂ ਬੈਠੇ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਸਾਡਾ ਵੀਰ ਇੰਦਰ ਸਿੰਘ ਮਾਨਸਾ ਛੇ ਮਹੀਨੇ ਤੋਂ ਬੈਠਾ, ਸਾਢੇ ਛੇ ਮਹੀਨੇ ਹੋ ਚੁੱਕੇ ਨੇ, ਸੱਤ ਮਹੀਨੇ ਦਿਨ ਇਹਨਾਂ ਨੇ ਪਿਛਲੀ ਪੰਜ ਸਤੰਬਰ ਨੂੰ ਪਿਛਲੀ ਪੰਜ ਸਤੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਐਲਾਨ ਕੀਤਾ ਕਿ ਸਤਾਸੀ ਸੌ ਛੱਤੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਉਹਨਾਂ ਦੇ ਇਸ਼ਤਿਹਾਰ ਲੱਗੇ।
ਸਰਕਾਰ
ਪਰ ਹੋਇਆ ਕਿ ਉਹ ਮੁਲਾਜ਼ਮਾਂ ਨੂੰ ਕੋਈ ਆਰਡਰ ਨਹੀਂ ਮਿਲੇ। ਆਰਡਰ ਮਿਲੇ ਕਦੋਂ ਜਾ ਕੇ? ਅਠਾਈ ਜੁਲਾਈ ਨੂੰ। ਤੇ ਆਰਡਰਾਂ ਵਿੱਚੋਂ ਕੀ ਨਿਕਲਿਆ? ਸਿਰਫ ਤੇ ਸਿਰਫ ਤਨਖਾਹ ਵਾਧਾ। ਤੇ ਪਿਛਲਾ ਸਾਡਾ ਜੋ ਅਠਾਰਾਂ ਸਾਲ ਦਾ ਤਜਰਬਾ ਸੀ, ਉਹ ਕੀ ਕਰ ਦਿੱਤਾ? ਜ਼ੀਰੋ। ਤੇ ਅਸੀਂ ਕੋਈ ਅਗਲੀ ਨੌਕਰੀ ਵਿੱਚ ਉਹਦਾ ਕੋਈ ਫਾਇਦਾ ਹੀ ਨਹੀਂ ਲੈ ਸਕਦੇ, ਅਪਲਾਈ ਨਹੀਂ ਕਰ ਸਕਦੇ। ਤਾਂ ਸਾਨੂੰ ਇੱਕ ਪਾਸੇ ਤਾਂ ਉਹ ਏਡੀ ਵੱਡੀ ਮਾਰ ਪਈ ਤੇ ਜਿੱਥੇ ਸਾਨੂੰ ਪੱਕੇ ਕਰਨ ਦੀ ਗੱਲ ਕੀਤੀ ਗਈ, ਉੱਥੇ ਵੀ ਸਾਡੇ ਨਾਲ ਧੋਖਾ ਤੇ ਸਿਰਫ ਤੇ ਸਿਰਫ ਨਿਗੂਣੀ ਤਨਖਾਹ ਵਧਾਈ ਗਈ ਆ। ਤੇ ਤਨਖਾਹ ਵਧਣ ਨੂੰ ਅਸੀਂ ਕੀ ਕਰ ਰਹੇ? ਉਹਨੇ ਇੱਕ ਤਨਖਾਹ ਵਧਣ ਹਰ ਪਿਛਲੀਆਂ ਸਰਕਾਰਾਂ ਵੀ ਸਾਡੀਆਂ ਕਰਦੀਆਂ ਨੇ। ਇਹ ਕਹਿਣਾ ਕਿ ਪਿਛਲੇ ਸਰਕਾਰਾਂ, ਸਾਡੇ ਕੋਲੇ ਬਕਾਇਦਾ ਲੈਟਰ ਪਏ ਨੇ ਜਿਨ੍ਹਾਂ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ, ਜਿੰਨੀ ਇਹਨਾਂ ਨੇ ਪਰਸੈਂਟੇਜ ਦੇ ਹਿਸਾਬ ਨਾਲ ਤਨਖਾਹ ਵਧਾਈ ਆ, ਉਨੀ ਸਾਡੀ ਵੱਧਦੀ ਰਹੀ ਆ। ਤੇ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੋਈ। ਤੇ ਸਾਡੇ ਸਿਰਫ ਤੇ ਸਿਰਫ ਧੋਖਾ ਹੋਇਆ।
ਤਿੰਨਾਂ
ਤੇ ਬਾਦਲ ਸਰਕਾਰ ਸੀ, ਬਾਦਲ ਸਰਕਾਰ ਜੋ ਪਹਿਲਾਂ ਆਈ ਸੀ ਉਦੋਂ ਦੋ ਹਜ਼ਾਰ ਅੱਠ ਵਿੱਚ ਸਾਡੇ ਕਈ ਮੁਲਾਜ਼ਮ ਦੋ ਹਜ਼ਾਰ ਚਾਰ ਦੇ ਵੀ ਭਰਤੀ ਨੇ ਤੇ ਸਰਕਾਰ ਨੇ ਸਾਨੂੰ ਭਰਤੀ ਕੀਤਾ। ਅਸੀਂ ਖੁਦ ਤਾਂ ਜਾ ਕੇ ਸਕੂਲਾਂ ਦੇ ਵਿੱਚ ਬੈਠ ਨਹੀਂ ਗਏ ਕਿ ਅਸੀਂ ਜਾ ਕੇ ਰਜਿਸਟਰ ਤੇ ਹਾਜ਼ਰੀ ਲੈ ਕੇ ਅਸੀਂ ਬਚਦੇ ਅੱਜ ਤੁਸੀਂ ਮਾਸਟਰ ਹੋ ਗਏ। ਅਸੀਂ ਤਾਂ ਕੋਈ ਹਾਜ਼ਰੀ ਨਹੀਂ ਲਾ ਲਈ। ਤੇ ਸਰਕਾਰ ਨੇ ਨਿਯੁਕਤ ਕੀਤਾ, ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਨਿਯੁਕਤ ਕੀਤਾ, ਡੀਓ, ਬੀਪੀਓ, ਸੀਐਚਟੀ, ਐਚਟੀ ਤੇ ਉੱਥੋਂ ਦੀ ਪਾਸੋਂ ਕਮੇਟੀ ਦੇ ਚੇਅਰਮੈਨ ਸਾਰੇ ਬੈਠੇ। ਐਪਲੀਕੇਸ਼ਨਾਂ ਸਾਰੇ ਦੂਰ ਦਰਾਡੇ ਪਿੰਡਾਂ ਚੋਂ ਵੀ ਲਈਆਂ ਗਈਆਂ, ਉਹਨਾਂ ਦੇ ਵਿੱਚੋਂ ਮੈਰਿਟ ਬਣੀ। ਮੈਰਿਟ ਬਣ ਕੇ ਬਕਾਇਦਾ ਸਾਨੂੰ ਜੋ ਬੰਦੇ ਹਾਈ ਮੈਰਿਟ ਵਾਲੇ ਸੀ, ਉਹ ਨਿਯੁਕਤ ਕੀਤੇ ਗਏ ਨੇ। ਤੇ ਫਿਰ ਕਿਸ ਕਿਸ ਤਰ੍ਹਾਂ ਕਹਿ ਦਿੰਦੇ ਤੁਹਾਡੀ ਭਰਤੀ ਸਹੀ ਨਹੀਂ? ਇਹ ਹਵਾਲਾ ਦਿੱਤਾ ਕਿ ਤੁਹਾਡੀ ਭਰਤੀ ਸਹੀ ਨਹੀਂ। ਸਾਡੀ ਭਰਤੀ ਸਹੀ ਨਹੀਂ ਤਾਂ ਸਰਕਾਰਾਂ ਨੇ ਕੀਤੀ, ਇਹਦਾ ਮਤਲਬ ਸਰਕਾਰ ਗਲਤ ਕੰਮ ਕਰ ਰਹੀ ਆ, ਅਸੀਂ ਥੋੜੀ ਗਲਤ ਕੰਮ ਕਰਿਆ। ਤੇ ਇਹ ਸਰਕਾਰ ਵਾਅਦਾ ਕਰਕੇ ਆਈ ਸੀ, ਇਹ ਸਰਕਾਰ ਨੂੰ ਉਦੋਂ ਵੀ ਪਤਾ ਸੀ ਵੀ ਇਹ ਸਰਕਾਰ ਵਾਅਦੇ ਕਰ ਰਹੇ ਅਸੀਂ ਏਡੇ ਵੱਡੇ, ਸਾਡੇ ਤੋਂ ਪੂਰੇ ਨਹੀਂ ਹੁੰਦੇ, ਪੂਰੇ ਨਹੀਂ ਹੋਏ।
ਤੁਹਾਨੂੰ।
ਇਹ ਕਹਿੰਦੇ ਤੁਹਾਡਾ ਨਵਾਂ ਕਾਡਰ ਬਣਾ ਦਿੱਤਾ ਗਿਆ, ਭਾਵ ਕਿ ਤੁਸੀਂ ਕਿਸੇ ਵੀ ਹੋਰ ਵੈਕੈਂਸੀ ਨੂੰ ਅਫੈਕਟ ਨਹੀਂ ਕਰੋਗੇ। ਜਦ ਅਸੀਂ ਹੋਰ ਕਿਸੇ ਵੈਕੈਂਸੀ ਨੂੰ ਅਫੈਕਟ ਹੀ ਨਹੀਂ ਕਰ ਰਹੇ, ਫਿਰ ਸਾਨੂੰ ਪੱਕਾ ਕਰਨ ਦੇ ਵਿੱਚ ਕੀ ਉਹਨਾਂ ਨੂੰ ਲੱਗ ਰਿਹਾ ਵੀ ਕੀ ਘਾਟ ਲੱਗ ਰਹੀ ਆ?
ਤਾਂ ਜਦ ਅਸੀਂ ਕਿਸੇ ਨੂੰ ਇਫੈਕਟ ਹੀ ਨਹੀਂ ਕਰ ਰਹੇ, ਤਾਂ ਸਾਡੀ ਭਰਤੀ ਕਿਸੇ ਨੂੰ ਇਫੈਕਟ ਨਹੀਂ ਕਰ ਰਹੀ, ਤਾਂ ਸਾਨੂੰ ਸਾਡੇ ਜਿਹੜੇ ਬਣਦੇ ਹੱਕ ਦਿੱਤੇ ਜਾਣੇ ਨੇ, ਦਿੱਤੇ ਜਾਣੇ ਚਾਹੀਦੇ। ਸਰਕਾਰ ਦੇ ਨਹੀਂ ਰਹੀ। ਸਰਕਾਰ ਬਿਲਕੁਲ ਗੁ- ਗੁੰਗੀ, ਅੰਨੀ, ਬੋਲੀ ਹੋਈ ਬੈਠੀ ਆ। ਜਿਹੜੇ ਮੁੱਖ ਮੰਤਰੀ ਨੂੰ ਆਪਣੀ ਰਿਹਾਇਸ਼ ਦੇ ਕੋਲੇ ਟੈਂਕੀ ਦੇ ਬੈਠਾ ਸਾਡਾ ਐਡਾ ਵੀਰ ਇੰਦਰਜੀਤ ਸਿੰਘ ਮਾਨਸਾ ਨਹੀਂ ਦਿਖ ਰਿਹਾ, ਤਾਂ ਹੋਰ ਅਸੀਂ ਕੀ ਕਹਿ ਸਕਦੇ ਹਾਂ? ਕਿਸ ਤਰ੍ਹਾਂ ਕਹਿ ਰਹੀ ਹੈ ਕਿ ਆਪਣੀ ਆਪ ਦੀ ਸਰਕਾਰ ਤੁਹਾਡੇ ਦੁਆਰ, ਸਾਡੇ ਦੁਆਰ ਤਾਂ ਨਹੀਂ, ਤਾਂ ਉਹਨਾਂ ਦੇ ਦੁਆਰ ਤੇ ਬੈਠੇ ਛੇ ਮਹੀਨੇ ਤੋਂ ਸਾਡੀ ਗੱਲ ਗੱਲ ਹੀ ਨਹੀਂ ਸੁਣੀ ਜਾ ਰਹੀ। ਸਾਨੂੰ ਇੱਕ ਵੀ ਜਿਹੜਾ ਭੱਤਾ, ਪੱਕੇ ਮੁਲਾਜ਼ਮ ਨੂੰ ਕਈ ਭੱਤੇ ਮਿਲਦੇ ਨੇ, ਜਿਹਦੇ ਵਿੱਚ T A, D A, medical facility, ਆਉਣ ਵਾਲੇ ਸਮੇਂ 'ਚ ਪੈਨਸ਼ਨ ਪਲੱਸ ਮੋਬਾਈਲ ਭੱਤਾ, ਹੋਰ ਕਈ ਤਰ੍ਹਾਂ ਦੇ ਭੱਤੇ ਜਿਹੜੇ ਇਹਦੇ ਵਿੱਚ ਐਡ ਹੁੰਦੇ ਨੇ, ਉਹ ਭੱਤੇ ਲੱਗਦੇ ਨੇ। ਹਰ ਸਾਲ ਡੀਏ ਵਾਧਾ, ਤਾਂ ਹਰ ਸਾਲ ਡੀਏ ਵਾਧਾ ਤੇ ਉਹਦੇ ਵਿੱਚ ਸਰਕਾਰ ਜਿਹੜੀ ਆ ਮੁਲਾਜ਼ਮ ਦੀ ਤਨਖਾਹ ਵੱਧਦੀ ਆ। ਤਾਂ ਸਾਨੂੰ ਤਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ, ਉੱਕਾ ਪੁੱਕਾ ਬਾਉਂਡ ਕਰ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ 'ਚ ਜਦੋਂ ਜਾਵਾਂਗੇ, ਉੱਕੀ ਪੁੱਕੀ ਤਨਖਾਹ ਤੇ ਘਰਾਂ ਚਲੇ ਜਾਵਾਂਗੇ, ਮੁੜ ਕੇ ਅਸੀਂ ਦਿਹਾੜੀਆਂ ਲਾਵਾਂਗੇ। ਆਪਣੇ ਬੁੱਢੇ ਵੇਲੇ ਦੇ ਵਿੱਚ ਅਸੀਂ ਦਿਹਾੜੀਆਂ ਲਾਵਾਂਗੇ ਕਿ ਸਾਡੇ ਪੱਲੇ ਕੱਖ ਵੀ ਨਹੀਂ ਹੋਊਗਾ, ਨਾ ਸਾਨੂੰ ਕੋਈ ਗ੍ਰੈਚੁਇਟੀ ਮਿਲਣੀ ਆ, ਨਾ ਸਾਨੂੰ ਕੋਈ ਕਿਸੇ ਦਾ ਇਕੱਠਾ ਪੈਸਾ ਮਿਲਣਾ ਤੇ ਨਾ ਸਾਨੂੰ ਕੋਈ ਪੈਨਸ਼ਨ ਮਿਲਣੀ ਆ। ਤਾਂ ਸਰਕਾਰ ਕੋਲ ਇਹੀ ਮੰਗਾਂ, ਸਾਡੀਆਂ ਹੱਕੀ ਮੰਗਾਂ, ਜੋ ਸਰ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ। ਸਰਕਾਰ ਕਹਿੰਦੀ ਹੈ ਪੱਕਾ ਕੀਤਾ, ਪਰ ਪੱਕੇ ਸਹੀ ਢੰਗ ਨਾਲ ਪੱਕਾ ਨਹੀਂ ਕੀਤਾ, ਤਾਂ ਪੱਕੇ ਕਰੋ। ਤੇ ਉਹੀ ਤਜਵੀਜ਼ ਲੈ ਕੇ ਅਸੀਂ ਆ ਰਹੇ ਹਾਂ।
ਕਰ ਰਹੇ ਨੇ ਜੀ। ਇੱਥੇ ਯੂਨੀਅਨ ਹੈਗੀ ਹੈ, ਇਹਨਾਂ ਨੇ ਆਪਣਾ ਹਾਈਵੇ ਜਾਮ ਕਰਿਆ ਹੋਇਆ ਤੇ ਇੱਥੇ ਪ੍ਰੋਟੈਸਟ ਕਰ ਰਹੇ ਨੇ।
ਠੀਕ ਕੀ?
ਅ, ਬਿਲਕੁਲ ਜੀ, ਇਹਨਾਂ ਨਾਲ ਅ, ਲਗਾਤਾਰ ਗੱਲਬਾਤ ਚੱਲ ਰਹੀ ਹੈ ਤੇ ਅ, ਜਿਹੜੇ ਪ੍ਰੋਟੈਸਟਰਸ ਨੇ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਕਿ ਇੱਕ ਪ੍ਰੋਟੈਸਟ ਕਰਨਾ ਪਬਲਿਕ ਦਾ ਰਾਈਟ ਹੈਗਾ, ਬਟ ਕਿਸੇ ਹੋਰ ਦੀ ਹਰੈਸਮੈਂਟ ਕਰਨਾ ਰਾਈਟ ਨਹੀਂ ਹੈਗਾ। ਇਸ ਕਰਕੇ ਇਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਹੜੀ ਏਅਰਮਾਰਕ ਲੋਕੇਸ਼ਨ ਹੈ ਪ੍ਰੋਟੈਸਟ ਵਾਸਤੇ, ਉੱਥੇ ਬਹਿ ਕੇ ਆਪਣਾ ਪੀਸਫੁਲੀ ਪ੍ਰੋਟੈਸਟ ਕਰ ਲੈਣ।
ਸਰ, ਕਿਹੜੇ?
ਸਤਾਈ ਕੱਚੇ ਅਧਿਆਪਕ ਸਤਾਈ।
ਅਧਿਆਪਕ ਯੂਨੀਅਨ ਹੈਗੀ ਜੀ, ਕੱਚੇ ਅਧਿਆਪਕ ਸਤਾਈ ਛੱਤੀ ਅ, ਹੈਗੇ ਆ ਜਿਹੜੇ। ਜਿਹੜੀ ਤੁਹਾਡੇ ਨਾਲ ਪਹਿਲਾਂ ਜਿਹੜੀ ਗੱਲ ਕਰੀ ਹੈ ਜੀ, ਪ੍ਰੋਟੈਸਟ ਕਰਨਾ ਹਰ ਇੱਕ ਬੰਦੇ ਦਾ ਰਾਈਟ ਹੈਗਾ ਜੀ, ਪਰ ਉਹ ਪ੍ਰੋਟੈਸਟ ਕਰਨ ਦਾ ਜਿਹੜਾ ਤਰੀਕਾ ਹੁੰਦਾ ਹੈ ਉਹਦੇ ਮੁਤਾਬਕ ਹੀ ਕਰਨਾ ਚਾਹੀਦਾ। ਇੱਕ ਅ, ਆਪਣਾ ਜਿਹੜਾ ਪ੍ਰੋਟੈਸਟ ਹੈ ਸਾਹਮਣੇ ਰੱਖਣਾ ਹਰੇਕ ਬੰਦੇ ਦਾ ਰਾਈਟ ਹੈਗਾ, ਪਰ ਇਹ ਨਹੀਂ ਕਿ ਆਪਾਂ ਲੋਕਾਂ ਨੂੰ ਹਰਾਸ ਕਰੀਏ।
ਚਾਹਲ ਸਾਹਿਬ, ਇਹਨਾਂ ਦੀ।
ਇਹਨਾਂ ਦੀ ਮੰਗਾਂ ਰਿਲੇਟਡ ਤੁਸੀਂ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅ, ਇਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਲਗਾਤਾਰ ਤੇ ਕੋਸ਼ਿਸ਼ ਹੈ ਕਿ ਥੋੜੀ ਦੇਰ 'ਚ ਇਹ ਖਤਮ ਹੋ ਜਾਏਗਾ।